ਅਸੀਂ ਇਸ ਟਾਈਮ ਪਿੰਡ ਕੋਠੇ ਰਸੂਲਪੁਰ ਦੇ ਵਿੱਚ ਖੜ੍ਹੇ ਹਾਂ, ਜੋ ਮੇਰਾ ਜੱਦੀ ਪਿੰਡ ਹੈ। ਅੱਜ ਸਾਡੇ ਵੀਡੀਓ ਬਣਾਉਣ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਜੋ ਅਸੀਂ ਅੱਗ ਲਾਉਂਦੇ ਹਾਂ ਨਾੜ ਨੂੰ, ਕਣਕ ਨੂੰ ਜਾਂ ਜੀਰੀ ਦੇ ਨਾੜ ਨੂੰ ਲਾਉਂਦੇ ਹਾਂ, ਉਹਦੇ ਕਰਕੇ ਤਪਸ਼ ਬਹੁਤ ਵਧੀ ਹੋਈ ਹੈ ਅਤੇ ਬਾਕੀ ਦਰਖਤ ਅਸੀਂ ਬਹੁਤ ਵੱਢਦੇ ਹਾਂ। ਅਸੀਂ ਦਰਖਤ ਵੱਧ ਤੋਂ ਵੱਧ ਮਤਲਬ ਵੱਢ ਵੱਧ ਵੱਢੀ ਜਾਂਦੇ ਹਾਂ, ਲਾਉਂਦੇ ਕੋਈ ਹੈ ਨਹੀਂ ਗੀ। ਸਾਡੇ ਮੇਰੇ ਜਿੰਨੇ ਵੀ ਕਲਾਸ ਦੇ ਵਿੱਚ ਮੈਂ ਦਰਖਤਾਂ ਬਾਰੇ ਵੀਡੀਓ ਪਾਉਂਦਾ ਹੁੰਦਾ ਵੀ ਦਰਖਤ ਨਾ ਵੀ ਅੱਗ ਲਾਓ। ਜਦੋਂ ਤੁਸੀਂ ਵੈਸੇ ਤਾਂ ਕੋਸ਼ਿਸ਼ ਕਰੋ ਅੱਗ ਲਾਉਣ ਤੋਂ ਬਿਨਾਂ ਸਰ ਜਾਂਦਾ, ਅੱਗ ਨਾ ਲਾਓ। ਜੇ ਅੱਗ ਲਾਉਂਦੇ ਹੋਵੇ ਤਾਂ ਘੱਟੋ ਘੱਟ ਦਰਖਤਾਂ ਦਾ ਬਚਾਅ ਰੱਖੀਏ। ਸੋ ਇਸ ਟਾਈਮ ਮੇਰੇ ਨਾਲ ਨੇ ਮੇਰੇ ਪਿਤਾ ਜੀ ਸਰਦਾਰ ਫਕੀਰ ਸਿੰਘ। ਆਪਾਂ ਕਿੰਨੇ ਕੁ ਸਮੇਂ ਤੋਂ ਜੀ ਆਪਾਂ ਕਣਕ ਦੇ ਕੇ ਜਾਂ ਕਿਸੇ ਵੀ ਅਨਸੈਸਰੀ ਨਾੜ ਨੂੰ ਆਪਾਂ ਅੱਗ ਨਹੀਂ ਲਾਉਂਦੇ?
ਭਾਜੀ ਵੀਹ ਸਾਲ ਦੇ ਹੋ ਗਏ, ਵੀਹ ਸਾਨੂੰ ਵੀਹ ਸਾਲ ਹੋ ਗਏ ਨੇ। ਉਸ ਤੋਂ ਪਹਿਲਾਂ ਭਾਵੇਂ ਲਗਾਈ ਹੋਵੇ, ਪਰ ਵੀਹ ਸਾਲ ਦੇ ਅਸੀਂ ਬਿਲਕੁਲ ਨਾੜ ਨੂੰ, ਕਣਕ ਦੇ ਨੂੰ ਤਾਂ ਲਾਉਣਾ ਹੀ ਕੀ ਹੈ, ਆਪਾਂ ਜੀਰੀ ਦੇ ਨੂੰ ਵੀ ਨਹੀਂ ਲਾਇਆ। ਸਿਰਫ ਇਹ ਹੈ ਕਿ ਜਦੋਂ ਅਸੀਂ ਜੀਰੀ ਵਢਾਉਂਦੇ ਹਾਂ, ਕੋਈ ਸਾਡੇ ਕੋਲ ਕੋਈ ਸਾਧਨ ਨਹੀਂ, ਉਹਦਾ ਜਿਹੜਾ ਫੂਸ ਜਿਹਾ ਹੁੰਦਾ ਮਾੜਾ ਜਿਹਾ ਉਹਨੂੰ ਲਾ ਲੈਂਦੇ ਹਾਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜਾ ਬਹੁਤਾ ਨਾੜ ਥੱਲੇ ਹੁੰਦਾ ਮੋਟਾ, ਉਹ ਰਹਿ ਜਾਂਦਾ। ਉਹ ਕਈ ਵਾਰੀ ਅਸੀਂ ਲੋਕ ਕੀ ਕਰਦੇ ਹਾਂ, ਗਿੱਲਾ ਹੀ ਵਾਹ ਕੇ ਉਹਨੂੰ ਦਾ ਨਾੜ ਰਲ ਜੇ ਉਹਨੂੰ ਅੱਗ ਲਾ ਦਿੰਦੇ ਹਾਂ, ਉਹ ਧੂੰਆਂ ਹੀ ਧੂੰਆਂ ਹੋ ਜਾਂਦਾ। ਇਸ ਤੋਂ ਜ਼ਰੂਰ ਬਚਣਾ ਚਾਹੀਦਾ ਹੈ। ਇਹਦੇ ਨਾਲ ਸਾਡੇ ਮਿੱਤਰ ਕੀੜੇ ਮਕੌੜੇ ਬਹੁਤ ਮਰਦੇ ਹਨ ਅਤੇ ਤਪਸ਼ ਵੀ ਬਹੁਤ ਵੱਧਦੀ ਹੈ, ਹੁਣ ਜਿਹੜੀ ਕਿ ਹੁਣ ਵੀ ਬਹੁਤ ਵਧੀ ਹੋਈ ਹੈ।
ਸਾਹਮਣੇ ਸਾਹਮਣੇ।
ਐਤਕਾਂ ਵੀ ਲੋਕਾਂ ਨੇ ਲਾਈਆਂ ਨੇ ਜੀ, ਬਹੁਤ ਗਲਤ ਕੰਮ ਹੈ ਜੀ। ਆਪਾਂ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਆਪਾਂ ਅੱਗ ਨਹੀਂ ਲਾਉਣੀ। ਅੱਗ ਅੱਗ ਲਾਉ ਨਾ ਲਾਉਣ ਨਾਲ ਕੋਈ ਘੱਟ ਫਸਲ ਨਹੀਂ ਨਿਕਲਦੀ, ਭੁਲੇਖਾ ਹੀ ਆ। ਮੈਂ ਹੁਣ ਵੀ ਸਾਡੇ ਖੇਤ 'ਚ ਆ ਕੇ ਦੇਖ ਲਓ, ਮੈਂ ਆਪ ਖੇਤੀ ਕਰ ਰਿਹਾ, ਕਿਤੇ ਵੀ ਦਿਖਾ ਦਿਓ ਨਾੜ ਨੂੰ ਅੱਗ ਲੱਗੀ, ਐਵੇਂ ਖਾ ਨਾੜ ਦਿਸੀ ਜਾਂਦਾ ਜਿਵੇਂ ਕੋਈ।
ਮੈਂ ਕਹੂੰਗਾ ਵੀ ਦਿਖਾਓ ਤੁਸੀਂ ਆ ਨਾਲ ਦੇਖੋ, ਸਾਈਡਾਂ ਤੇ ਵੀ ਆ ਦੇਖੋ, ਅਸੀਂ ਕਿਤੇ ਸਾਈਡ ਤੇ ਕਿਤੇ ਵੀ
ਹਾਂ ਹਾਂ ਹਾਂ, ਹੁਣ ਵੀ ਦੇਖ ਲਓ ਸਾਡੇ ਖੇਤ ਵਿੱਚ ਕਿਸੇ ਪਾਸੇ ਅੱਗ ਲਾਈ ਨਹੀਂ ਅਸੀਂ, ਤੇ ਕੋਈ ਪ- ਪੈਲੀ ਵਾਹੀ ਆ ਇੱਕ ਵਾਰੀ ਸਿਰਫ, ਉਹਦੀ ਤਿਆਰੀ ਕੋਈ ਨਹੀਂ।
ਸਾਹਮਣੇ ਸਾਹਮਣੇ ਨਹੀਂ ਵੀ ਨਾ ਪਾਓ।
ਤੇ ਗਰਮਾਇਸ਼ ਇੰਨੀ ਵਧੀ ਹੋਈ ਹੈ, ਸਾਡਾ ਨੁਕਸਾਨ ਕਰਦੇ ਆ। ਸਾਨੂੰ ਸਾਰੇ ਜ਼ਿਮੀਂਦਾਰਾਂ ਨੂੰ ਇਹੀ ਸੋਚਣਾ ਚਾਹੀਦਾ ਵੀ ਇਹ ਨੁਕਸਾਨ ਹੈ ਸਾਡਾ, ਇਸ ਕਰਕੇ ਸਾਨੂੰ ਅੱਗ ਲਾਉਣ ਦਾ ਕੋਈ ਫਾਇਦਾ ਨਹੀਂ, ਨੁਕਸਾਨ ਹੀ ਨੁਕਸਾਨ ਹੈ। ਤੇ ਦਰਖਤ ਵੀ ਬਹੁਤ ਵੱਡੇ ਹੋਏ ਪਏ ਨੇ, ਵੱਡੇ ਲੱਗੀ ਬਹੁਤ ਲੋਕ ਵੱਢੀ ਜਾਂਦੇ ਨੇ, ਕੋਈ ਕਿਸੇ ਦੇ ਕਹਿਣੇ ਤੇ ਨਹੀਂ ਲੱਗਦਾ। ਜਿਵੇਂ ਕੋਈ ਨੁਕਸਾਨ ਕਰਨਾ ਜੜ ਜ਼ਰੂਰੀ ਹੈ।
ਆਹ ਦੇਖੋ ਸਾਡੇ ਡੈਡੀ ਨੇ, ਮੈਂ ਦਿਖਾਉ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਆਹ ਦੇਖੋ ਅੰਬ ਲਾਇਆ ਸੀਗਾ, ਠੀਕ ਹੈ ਜੀ ਗੱਲ।
ਕਿਆ
ਇਹ ਅੰਬ ਦੇ ਕੋਲੇ ਨੂੰ ਆਇਆ ਪੁੱਤ, ਅੰਬ ਦੇ ਤੁਸੀਂ ਅੰਬ ਦੇਖ ਸਕਦੇ ਹੋ ਕਿੱਡੇ ਕਿੱਡੇ ਨੇ। ਆਹ ਦੇਖੋ ਇਹ ਅੰਬ ਕੋਈ ਸਮਾਂ ਲੱਗਿਆ ਸੀਗਾ। ਆਹ ਕੋਲੇ ਆ ਕੇ ਦਿਖਾਓ, ਮੈਂ ਕਹਿੰਦਾ ਆਹ ਦੇਖੋ, ਆਹ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਅੰਬ ਨੇ। ਆਹ ਦੇਖੋ ਇੱਧਰ ਆ ਕੇ ਦਿਖਾਓ, ਆਹ ਦੇਖੋ ਮੈਂ ਤੁਹਾਨੂੰ ਆਹ ਆਹ ਦੇਖੋ ਜੀ, ਮਤਲਬ ਖੇਤ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾਓ, ਫਲਦਾਰ ਬੂਟੇ ਲਾਓ।
ਉਹ ਚੱਲ
ਆਹ ਦੇਖੋ, ਆਹ ਦੇਖੋ ਕਿੰਨੇ ਅੰਬ ਲੱਗੇ ਨੇ, ਮਨ ਖੁਸ਼ ਹੋ ਜਾਂਦਾ ਦੇਖ ਕੇ।
ਵੀ ਥੱਲੇ ਵਿੱਚ ਦੇ ਲਿਆ,
ਆਹ ਦੇਖੋ ਵੀ ਮਤਲਬ ਬਹੁਤ ਜ਼ਿਆਦਾ ਨੇ। ਮੈਂ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਵਿੱਚ ਦੀ ਦਿਖਾਓ ਨੇੜੇ ਕੋਈ ਵੀ ਅੰਬ ਲੱਗੇ ਨੇ।
ਪਹਿਲੀ ਵਾਰ ਲੱਗਿਆ, ਪਹਿਲੀ ਵਾਰ
ਚਲੋ ਸਮਾਂ ਕਹਿੰਦੇ ਅੰਬ ਨੂੰ ਫਲ ਬਹੁਤ ਚਿਰ ਬਾਅਦ ਲੱਗਦਾ। ਬਾਕੀ ਵੀ ਮਤਲਬ ਉਹ ਕਹਿੰਦਾ ਵੀ ਪਹਿਲਾਂ ਆਪਦੇ ਆਪ ਨੂੰ ਸੁਧਾਰੋ, ਫਿਰ ਆਪਦੇ ਪਰਿਵਾਰ ਨੂੰ ਸੁਧਾਰੋ, ਸਮਾਜ ਆਪੇ ਆਪ ਸੁਧਰ ਜੂਗਾ। ਅਸੀਂ ਕੋਸ਼ਿਸ਼ ਕਰੀਏ, ਅਸੀਂ ਮੈਂ ਜਿਹੜੀਆਂ ਵੀਡੀਓ ਆਪਦੇ ਕਲਾਸ ਪਾਉਂਦਾ, ਮੈਂ ਆਪਦੇ ਚੈਨਲ ਤੇ ਵੀਡੀਓ ਪਾਉਂਦਾ ਬਹੁਤ ਜ਼ਿਆਦਾ ਦਰਖਤਾਂ ਬਾਰੇ ਜਾਂ ਅੱਗ ਲਾਉਣ ਲਾਉਣ ਬਾਰੇ, ਪਹਿਲਾਂ ਅਸੀਂ ਆਪਦੇ ਆਪ ਤੇ ਲਾਗੂ ਕਰੀਏ ਗੱਲ। ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਆਓ ਡੈਡੀ, ਇੱਧਰ ਆਓ। ਆਹ ਦੇਖੋ ਤੁਸੀਂ, ਆਹ ਚੀਕੂ ਦਾ ਬੂਟਾ ਲੱਗਿਆ ਹੋਇਆ। ਆਹ ਖੇਤ ਦੇ ਵਿੱਚ ਅਸੀਂ ਚੀਕੂ ਦਾ ਬੂਟਾ, ਨਾਲੇ ਤਾਂ ਦੇਖੋ ਛਾਂ ਦਿੰਦਾ, ਨਾਲੇ ਫਲ ਦੇਖੋ ਤੁਸੀਂ ਆਹ ਕਿੰਨਾ ਫਲ ਲੱਗਿਆ ਹੋਇਆ ਦੇਖੋ ਤੁਸੀਂ, ਆਹ ਕੋਲੇ ਹੋ ਕੇ ਦੋ ਸਕਦੇ ਹੋ।
ਲੱਗਿਆ, ਬਹੁਤ ਫਲ ਲੱਗਾ, ਬਹੁਤ
ਅਸੀਂ ਮਤਲਬ ਕਿ ਸਾਡੇ ਦੋ ਚੀਕੂ ਦੇ ਬੂਟੇ ਨੇਗੇ। ਆਹ ਦੇਖੋ ਤੁਸੀਂ, ਆਹ ਸਾਰੇ ਆਹ ਦੇਖੋ ਤੁਸੀਂ ਕਿੰਨਾ ਫਲ ਲੱਗਿਆ ਹੋਇਆ ਹੈਗਾ।
ਛੋਟਾ ਜਿਹਾ ਬੂਟਾ ਨੇ ਸਾਨੂੰ ਰਜਾ ਤਾੜਕਾ।
ਹਾਂ, ਇਸ ਕਰਕੇ ਵੀ ਮਤਲਬ ਵੱਧ ਤੋਂ ਵੱਧ ਫਲਦਾਰ ਬੂਟੇ ਲਾਓ, ਇਹਨਾਂ ਨੂੰ ਖੇਤਾਂ ਨੂੰ ਅੱਗ ਨਾ ਲਾਓ। ਤੇ ਇਹ ਮਤਲਬ ਬੇਨਤੀ ਹੈ ਸਾਰਿਆਂ ਨੂੰ। ਪਰ ਲੇਕਿਨ ਅਸੀਂ ਜਦੋਂ ਅੱਗ ਲਾ ਦਿੰਦੇ ਹਾਂ, ਨਾ ਅਸੀਂ ਹਵਾ ਦਾ ਰੁੱਖ ਦੇਖਦੇ ਹਾਂ, ਦਰਖਤ ਮਰ ਜਾਂਦੇ ਨੇ ਹਰੇ। ਜਿਹੜੇ ਦਰਖਤ ਦਸ ਦਸ ਸਾਲਾਂ ਦੇ ਵਿੱਚ ਤਿਆਰ ਹੁੰਦੇ, ਉਹਨਾਂ ਨੂੰ ਅਸੀਂ ਇੱਕ ਮਤਲਬ ਕਿ ਸਕਿੰਟਾਂ ਦੇ ਵਿੱਚ ਅਸੀਂ ਮਚਾ ਦਿੰਦੇ ਹੈਗੇ। ਵੀ ਸਾਨੂੰ ਇਸ ਕਰਕੇ ਅੱਗ ਨਹੀਂ ਲਾਉਣੀ ਚਾਹੀਦੀ। ਮੈਂ ਤੁਹਾਨੂੰ ਹੋਰ ਵੀ ਅਸੀਂ ਆਪਦੇ ਸਾਡੇ ਘਰ ਦੇ ਵਿੱਚ ਅਸੀਂ ਤੁਹਾਨੂੰ ਬੂਟੇ, ਤੁਸੀਂ ਆਹ ਦੇਖ ਸਕਦੇ ਹੋ ਵੀ ਸਾਡੇ ਉਵੇਂ ਹੀ ਅਸੀਂ ਕਿਤੇ ਵੀ ਖੇਤੀਬਾੜੀ ਅਸੀਂ ਸਾਡੇ ਡੈਡੀ ਕਰਦੇ ਨੇ, ਸਾਡੇ ਬ੍ਰਦਰ ਕਰਦੇ ਨੇਗੇ, ਮੈਂ ਵੀ ਕਰ ਦਾਂਗਾ। ਤੇ ਆਹ ਦੇਖੋ ਸਾਰੇ ਤੁਸੀਂ ਖੇਤ ਦੇਖ ਸਕਦੇ ਹੋ, ਸਾਰੇ ਖੇਤ ਦੇ ਵਿੱਚ ਸਾਡੇ ਕਿਤੇ ਵੀ ਅੱਗ ਨਹੀਂ ਹੈ। ਪਰ ਦੇਖਣ ਨੂੰ ਖੇਤ ਵਧੀਆ ਨਹੀਂ ਲੱਗਦਾ, ਦੇਖਣ ਨੂੰ ਖੇਤ ਵਧੀਆ ਨਹੀਂ ਲੱਗਦਾ, ਲੇਕਿਨ ਜਦੋਂ ਚਲੋ ਕੁਦਰਤ ਦੇ ਅਸੂਲਾਂ ਨੂੰ ਆਪਾਂ ਭੰਗ ਨਹੀਂ ਕਰਿਆ। ਅਸੀਂ ਦੇਖੋ ਸਾਡੇ ਸਾਰਾ ਖੇਤ ਤੁਸੀਂ ਕਿਤੇ ਵੀ ਦੇਖ ਸਕਦੇ ਹੋ, ਸਾਡੇ ਜਿਹੜੇ ਡੈਡੀ ਨੇ ਜਾਂ ਅਸੀਂ ਆ, ਮਤਲਬ ਕਿ ਅੱਗ ਲਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ, ਅਸੀਂ ਅੱਗ ਵੀ ਨਹੀਂ ਲਾਉਂਦੇ। ਸਾਰਿਆਂ ਨੂੰ ਸੁਨੇਹਾ ਇਹੀ ਹੈ ਵੀ ਕੋਸ਼ਿਸ਼ ਕਰੋ ਯਾਰ ਨਾ ਲਾਓ ਅੱਗ। ਦੇਖੋ ਸਾਡਾ ਖੇਤ ਤੁਸੀਂ ਦੇਖ ਸਕਦੇ ਹੋ, ਪਰ ਸਾਡੇ ਗੁਆਂਢ ਦੇ ਵਿੱਚ ਜਿਹੜੇ ਖੇਤ ਵਾਹੇ ਹੋਏ ਨੇਗੇ ਉਹ ਇੰਨੇ ਸੋਹਣੇ ਲੱਗਦੇ ਨੇਗੇ, ਕਿਉਂਕਿ ਉਹਨਾਂ ਨੇ ਅੱਗ ਲਾ ਕੇ ਉਹਨੂੰ ਵਾਹ ਦਿੱਤਾ ਗਾ। ਅਸੀਂ ਇਹਨੂੰ ਤੀਲੀ ਵੀ ਨਹੀਂ ਲਾਈ ਕਿਤੇ ਕਿਤੇ ਵੀ। ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕੋਈ ਅਸੀਂ ਜੇ ਵੀਡੀਓ ਪਾਉਂਦੇ ਹਾਂ ਤਾਂ ਅਸੀਂ ਪਹਿਲਾਂ ਅੱਗ ਲਾਉਣੀ ਆਪ ਬੰਦ ਕਰੀ ਹੈ। ਪਿਛਲੇ ਵੀਹ ਸਾਲਾਂ ਤੋਂ ਕਰੀਬ ਸਾਡੇ ਡੈਡੀ ਨੇ, ਪਿਤਾ ਜੀ ਨੇ ਕਦੇ ਵੀ ਅੱਗ ਨਹੀਂ ਲਾਈ, ਬ੍ਰਦਰ ਨੇ ਵੀ, ਮਤਲਬ ਖੇਤ ਨੂੰ ਅੱਗ ਨਹੀਂ ਲਾਉਂਦੇ। ਇਹ ਸਾਨੂੰ ਵੀ ਫਾਇਦਾ, ਨਾਲੇ ਸਾਡਾ ਕੁਦਰਤ ਦੇ ਜੋ ਕੁਦਰਤ ਦੇ ਅਸੀਂ ਵਾਤਾਵਰਨ ਨੂੰ ਵਿਗਾੜ ਰਹੇ ਹਾਂ ਅੱਗ ਲਾ ਕੇ। ਜਾਂ ਤੁਸੀਂ ਆਹ ਦੇਖ ਸਕਦੇ ਹੋ ਸਾਡੇ ਖੇ ਮਤਲਬ ਬਹੁਤ ਦਰਖਤ ਨੇ ਸਾਡੇ ਖੇਤ ਦੇ ਵਿੱਚ। ਆ ਤੁਹਾਨੂੰ ਅੱਗੇ ਵੀ ਮੈਂ ਦਿਖਾਊਂਗਾ, ਆਓ ਤੁਹਾਨੂੰ ਹੋਰ ਦਿਖਾਊਂ। ਅੱਜ ਆਹ ਤੁਸੀਂ ਮਤਲਬ ਦੇਖ ਸਕਦੇ ਹੋ ਵੀ ਕਿੰਨੀ ਆਹ ਸਾਰੀ ਪਰਾਲੀ ਇਕੱਠੀ ਹੋਈ ਹੈ।
ਮਤਲਬ ਕਿ ਅੱਗ ਨਾ ਜੇ ਲਾਈ ਹੁੰਦੀ ਜਮਾ ਨਹੀਂ ਹੁੰਦੀ। ਆ ਦੇਖੋ ਵੀ ਮਤਲਬ ਜਾਮਣ ਦੇਖੋ ਕਿੰਨੇ ਫ- ਮਤਲਬ ਕਿੰਨਾ ਫਲ ਲੱਗਿਆ ਹੈ ਜਾਮਣ ਨੂੰ, ਹਨਾ, ਠੀਕ ਹੈ। ਨਾਲੇ ਕਿੰਨੇ ਸ਼ਾਂਤ ਦੇਖੋ, ਸਾਡੇ ਥੱਲੇ ਪਸ਼ੂ ਪਸ਼ੂ ਬੰਨ੍ਹਦੇ ਅਸੀਂ। ਸਾਡੇ ਅਮਰੂਦ ਦੇ ਬੂਟੇ, ਆਹ ਔਲੇ ਦਾ ਬੂਟਾ, ਅਸੀਂ ਔਲਾ ਸਾਡੇ ਇੰਨਾ ਲੱਗਦਾ ਗਾ ਵੀ ਅਸੀਂ ਮਤਲਬ ਸਾਡੇ ਰਿਸ਼ਤੇਦਾਰੀ 'ਚ ਜਾਂ ਸਾਰੇ ਅਸੀਂ ਸਾਰੇ ਦਿੰਦੇ। ਉਹ ਪਰਲੇ ਪਾਸੇ ਨਿੰਬੂ ਦਾ ਬੂਟਾ, ਅਸੀਂ ਨਿੰਬੂ ਕਦੇ ਮੁੱਲ ਨਹੀਂ ਲੈ ਕੇ ਆਏ। ਬੜਾ ਜ਼ੂਮ ਮਾਰ ਕੇ ਦਿਖਾ ਦੇ, ਇੱਥੇ ਜ਼ੂਮ ਵੱਜੂਗਾ। ਨਿੰਬੂ ਵਾਲਾ ਬੂਟਾ ਜਿਹੜਾ ਗਾ, ਅਸੀਂ ਨਿੰਬੂ ਕਦੇ। ਤੁਸੀਂ ਆਹ ਆਹ ਦੇਖੋ, ਆਹ ਸੇਬ ਦਾ ਬੂਟਾ ਹੈਗਾ, ਮਤਲਬ ਇਹਨੂੰ ਇੰਨਾ ਸੇਬ ਲੱਗਿਆ ਹੋਇਆ। ਆਹ ਦੇਖੋ, ਆਓ ਆਹ ਕੋਲੇ ਕੋਲੇ ਹੋ ਕੇ ਦਿਖਾਓ ਜੀ।
ਹਾਂ, ਲੱਗਿਆ ਜੀ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਸੇਬ, ਕਿੰਨਾ ਸੇਬ ਲੱਗਿਆ ਹੈਗਾ। ਇਹ ਮਤਲਬ ਕਿ ਜੂਸੀ ਸੇਬ, ਜਿਹੜਾ ਹਰਾ ਸੇਬ ਜੂਸ ਵਾਲਾ ਹੁੰਦਾ, ਉਹ ਸਾਡੇ ਬਹੁਤ ਇੱਥੇ। ਫੇਰ ਚੀਕੂ ਦਾ ਦਰਖਤ ਲੱਗਿਆ ਹੈ, ਪਰ ਇਹ ਸਾਡੇ ਕਿੰਨੂ ਨੇ, ਅਸੀਂ ਮਤਲਬ ਸਾਰਾ ਕੁਝ ਲਾਇਆ ਹੋਇਆ ਸਬਜ਼ੀ ਅਸੀਂ ਆਪਦੀ ਵੀ। ਇੱਕ ਸੁਨੇਹਾ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਅਸੀਂ ਸਾਰਿਆਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਸੁਨੇਹਾ ਦਿੰਦੇ ਵੀ ਅੱਗ ਬਿਲਕੁਲ ਲਾਉਣੀ, ਬਿਲਕੁਲ ਨਹੀਂ ਲਾਉਣੀ।
ਹਾਂ, ਸਾਹਮਣੇ ਸਾਹਮਣੇ ਵੇਖ ਕੇ ਸਾਹਮਣੇ।
ਅੱਗ ਲਾਉਣ ਨਾਲ ਨੁਕਸਾਨ ਹੁੰਦਾ, ਵਾਤਾਵਰਨ ਵੀ ਗਰਮ ਹੁੰਦਾ ਬਹੁਤ ਜ਼ਿਆਦਾ, ਸਾਰੇ ਨੁਕਸਾਨ ਹੀ ਨੁਕਸਾਨ ਹੈ। ਫਸਲ ਦੀ ਜੇ ਨਾ ਅੱਗ ਨਾ ਲਾਓਗੇ ਤੇ ਖੇਤ ਸੋਹਣਾ ਜ਼ਰੂਰ ਨਹੀਂ ਬਣਦਾ, ਪਰ ਫਸਲ ਪੂਰੀ ਹੋਵੇਗੀ। ਜੋ ਉਹ ਗਲ ਜਾਏਗਾ ਨਾਲ ਫਾੜ ਵਿੱਚ ਸਾਰਾ ਫਸਲ ਬਹੁਤ ਵਧੀਆ ਹੁੰਦੀ ਹੈ, ਭੁਲੇਖਾ ਹੀ ਹੈ।
ਸੋ ਆ ਮੈਂ ਮਤਲਬ Dhanaula ਦੇ ਵਿੱਚ ਅਸੀਂ ਇੱਕ ਸਾਡੀ ਸੰਸਥਾ ਬਣੀ ਹੋਈ ਸੀ, ਅਸੀਂ ਲੰਬੇ ਸਮੇਂ ਤੋਂ ਦਰਖਤਾਂ ਦੀ ਸਾਂਭ ਸੰਭਾਲ ਕਰਦੇ ਹਾਂ, ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੀ ਦੁਕਾਨ ਹੈ, ਦੁਕਾਨ ਦੇ ਮੂਹਰੇ ਇੱਕ ਦਰਖਤ ਜ਼ਰੂਰ ਆਪ ਲਾਓ, ਘਰ ਮੂਹਰੇ ਲਾਓ, ਖੇਤ ਦੇ ਵਿੱਚ ਕਿੰਨੇ ਵੱਧ ਤੋਂ ਵੱਧ ਦਰਖਤ ਹੋ ਸਕਦੇ ਨੇ ਉਹ ਲਾਓ। ਦਰਖਤਾਂ ਲਾਉਣ ਨਾਲ ਤੁਹਾਡੇ ਤੁਹਾਨੂੰ ਜਿਵੇਂ ਅੱਜ ਬਹੁਤ ਜ਼ਿਆਦਾ ਟੈਂਪਰੇਚਰ ਹੈ, ਗਰਮੀ ਹੈ, ਤਾਂ ਉਹ ਤੋਂ ਤੁਹਾਨੂੰ ਰਾਹਤ ਵੀ ਮਿਲੂਗੀ। ਉੱਥੇ ਪਸ਼ੂ ਅ, ਮਤਲਬ ਪੰਛੀ ਵਗੈਰਾ ਜਾਂ ਹੋਰ ਵੀ ਚੀਜ਼ਾਂ ਆ ਕੇ ਬੈਠਣਗੀਆਂ। ਜਦੋਂ ਕੋਈ ਬੰਦਾ ਬੈਠਦਾ ਹੈ ਦਰਖਤ ਥੱਲੇ ਕਿਤੇ ਗਰਮੀ ਦੇ ਵਿੱਚ ਆ ਕੇ, ਤਾਂ ਉਹ ਅਸੀਸ ਦਿੰਦਾ ਵੀ ਜਿਉਂਦਾ ਰਹਿ ਦਰਖਤ ਲਾਉਣ ਵਾਲਿਆ। ਹੋ ਸਕਦਾ ਇਹ ਦਰਖਤ ਜਿਹੜੇ ਆਪਾਂ ਲਾਈਏ ਉਹਦੀ ਆਪਾਂ ਛਾਂ ਜਾਂ ਨਾ ਜਾਂ ਉਹਦਾ ਫਲ ਨਾ ਲੈ ਸਕੀਏ, ਕੋਈ ਗੱਲ ਨਹੀਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਾਂ ਉਹਨੂੰ ਫਲ ਨੂੰ ਖਾਣਗੀਆਂ ਜਾਂ ਛਾਵੇਂ ਬੈਠਣਗੀਆਂ। ਕੋਸ਼ਿਸ਼ ਕਰੋ ਦਰਖਤ ਨੂੰ ਪੱਟੋ ਨਾ, ਜੇ ਪੱਟਣ ਦੀ ਜ਼ਰੂਰਤ ਵੀ ਪੈਂਦੀ ਹੈ ਤਾਂ ਆਪਾਂ ਸਾਡੇ ਹੁਣ ਇੱਥੇ ਅ, ਪਾਣੀ ਵਾਲੀ ਪਾਈਪਲਾਈਨ ਪਾ ਪੈ ਰਹੀ ਹੈ, ਉਹਦੇ 'ਚ ਦਰਖਤ ਸਾਡੇ ਕਈ ਗੁਆਂਢੀਆਂ ਨੇ ਵੱਢਤੇ, ਅੱਠ ਦਸ ਦਰਖਤ ਵੱਢਤੇ, ਬਹੁਤ ਦੁੱਖ ਹੋਇਆ। ਪਰ ਉਹਦੀ ਲੋਕੇਸ਼ਨ ਆਪਾਂ ਚੇਂਜ ਕਰ ਸਕਦੇ ਥੋੜ੍ਹੀ। ਜੇ ਦਰਖਤ ਬਚਾਉਣੇ ਸੀ ਤਾਂ ਆਪਾਂ ਪਾਈਪਲਾਈਨ ਦੀ ਲੋਕੇਸ਼ਨ ਚੇਂਜ ਹੋ ਸਕਦੀ ਸੀਗੀ, ਪਰ ਨਹੀਂ ਕਰੀ, ਪੱਟ ਤੇ ਦਰਖਤਾਂ ਦਾ। ਹੁਣ ਇੱਧਰ ਸਾਡੇ ਮਤਲਬ ਸਾਡੇ ਤਾਂ ਕੁਛ ਦਰਖਤ ਹੈਗੇ ਨੇਗੇ, ਬਾਕੀ ਇੱਥੇ ਆਂਢ ਗੁਆਂਢ 'ਚ ਦਰਖਤ ਕੋਈ ਨਹੀਂ ਹੈਗਾ। ਸੋ ਕੋਸ਼ਿਸ਼ ਕਰੋ, ਸਾਡਾ ਅੱਜ ਦਾ ਇਹ ਮਕਸਦ ਫਿਲਮ ਬਣਾਉਣ ਦਾ ਇਹੀ ਸੀਗਾ। ਹਾਂਜੀ, ਅੱਜ ਫਿਲਮ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਤੁਸੀਂ ਘੱਟ ਤੋਂ ਘੱਟ ਅੱਗ ਲਾਓ, ਵੱਧ ਤੋਂ ਵੱਧ ਦਰਖਤ ਲਾਓ, ਉਹ ਆਪਾਂ ਵਾਤਾਵਰਨ ਨੂੰ ਬਚਾਈਏ। ਆਪਾਂ ਸਾਰੇ ਬਚਾ ਸਕਦੇ ਹਾਂ, ਇਕੱਲਾ ਕੋਈ ਨਹੀਂ ਬਚਾ ਸਕਦਾ। ਇੱਕ ਦਰਖਤ, ਦੋ ਦਰਖਤ, ਹਰ ਇੱਕ ਇਨਸਾਨ ਨੇ ਹਰ ਇੱਕ ਇਨਸਾਨ ਨੇ ਜ਼ਿੰਦਗੀ 'ਚ ਤਿੰਨ ਦਰਖਤ ਖਾ ਜਾਂਦਾ ਹੈ।
ਸਰਕਾਰ ਸਰਕਾਰ ਨੇ ਕੁਝ ਨਹੀਂ ਕਰਨਾ।
ਇੱਕ ਦਰਖਤ ਦੇ ਉਹ ਫਲ ਖਾਂਦਾ ਹੈਗਾ, ਇੱਕ ਦਰਖਤ ਦੇ ਉਹ ਦਾਤਣ ਵਗੈਰਾ ਕਰ ਜਾਂਦਾ ਹੈਗਾ ਹੋਰ ਕੁਛ ਵਰਤੋਂ 'ਚ, ਇੱਕ ਦਰਖਤ ਉਹਦੇ ਜਦੋਂ ਆਖਰੀ ਰਸਮਾਂ ਹੁੰਦੀਆਂ ਨੇ, ਜਦੋਂ ਬੰਦੇ ਦਾ ਸੰਸਕਾਰ ਦਾਹ ਸੰਸਕਾਰ ਹੁੰਦਾ, ਇੱਕ ਦਰਖਤ ਉਦਣ ਉਹਦੇ ਉੱਪਰ ਪੈ ਜਾਂਦਾ। ਆਪਾਂ ਘੱਟੋ ਘੱਟ ਆਪਣਾ ਫਰਜ਼ ਬਣਦਾ ਵੀ ਜ਼ਿੰਦਗੀ ਦੇ ਵਿੱਚ ਤਿੰਨ ਦਰਖਤ ਲਾ ਕੇ ਤਾਂ ਆਪਾਂ ਪਾਲੀਏ। ਸੋ ਧੰਨਵਾਦ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ Channa Dhanaula ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਆਈਕਨ ਦਾ ਬਟਨ ਦਬਾਇਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।